ਚਲੋ ਬਾਰਾਂ ਦਿਖਾਓ ਬਾਈ ਜਿੱਥੋਂ ਆਪਣੇ ਸਾਰੇ ਪਹਿਲਾਂ ਮਾਰੂ।
मैं किसी का आधार कार्ड की एंट्री हुई भी वहां से।
दिखाओ, रजिस्टर में दिखाओ, रजिस्टर दिखाओ, नहीं नहीं दिखाओ, रजिस्टर दिखाओ।
ਅੰਬਾਲਾ ਦੇ ਪੰਜੋਖਰਾ ਤੇ ਮੰਜੀ ਸਾਹਿਬ ਗੁਰਦੁਆਰੇ ਦੇ ਵਿੱਚ ਨਸ਼ੀਲੇ ਪਦਾਰਥ ਮਿਲਣ ਦਾ ਮਾਮਲਾ ਜ਼ੋਰ ਫੜਦਾ ਜਾ ਰਿਹਾ ਹੈ। ਹੁਣ ਸਿੱਖ ਭਾਈਚਾਰੇ ਦੇ ਲੋਕਾਂ ਨੇ ਇਕੱਠੇ ਹੋ ਕੇ ਮੰਗ ਕੀਤੀ ਹੈ ਕਿ ਜਾਂ ਤਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭੁਪਿੰਦਰ ਸਿੰਘ ਸੰਧ ਨੂੰ ਤੁਰੰਤ ਪ੍ਰਭਾਵ ਨਾਲ ਹਟਾਇਆ ਜਾਏ ਜਾਂ ਫਿਰ ਕਮੇਟੀ ਨੂੰ ਹੀ ਭੰਗ ਕਰ ਦਿੱਤਾ ਜਾਏ। ਯਮੁਨਾਨਗਰ ਸਿੱਖ ਸੰਗਤ ਦੇ ਲੋਕਾਂ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ ਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਐਚਐਸਜੀਪੀਸੀ ਦਾ ਮੁਖੀ ਹਰਿਆਣਾ ਸਰਕਾਰ ਦੀ ਕਠਪੁਤਲੀ ਬਣ ਚੁੱਕਾ ਹੈ। ਉਹ ਸਰਕਾਰ ਤੇ ਕਰਨਾਲ ਦੇ ਐਸਪੀ ਦੇ ਹੁਕਮਾਂ ਤੇ ਹੀ ਸਭ ਕੁਝ ਕਰ ਰਹੇ ਨੇ।
ਕਿ ਸੀਆਰਪੀਐਫ ਤੇ ਅ, ਹੋਰ ਜਿਹੜੀ ਫੋਰਸਾਂ ਨੇ, ਉਹਦੇ ਜਵਾਨ ਜਿਹੜੇ ਨੇ ਗੁਰਦੁਆਰਾ ਮੰਜੀ ਸਾਹਿਬ ਤੇ ਗੁਰਦੁਆਰਾ ਪੰਜੋਖਰਾ ਸਾਹਿਬ 'ਚ ਰੁਕੇ ਹੋਏ ਸੀ। ਅਸੀਂ ਇਹ ਨਹੀਂ ਕਹਿੰਦੇ, ਉਹ ਵੀ ਸਾਡੇ ਹੀ ਜਵਾਨ ਨੇ, ਘਰਾਂ ਦੇ ਬੱਚੇ ਨੇ। ਕੋਈ ਵੀ ਆਵੇ, ਸੰਗਤੀ ਰੂਪ ਵਿੱਚ ਆ ਕੇ ਸਾਡੇ ਗੁਰਦੁਆਰਾ ਸਾਹਿਬ 'ਚ ਸ਼ਰਨ ਲੈ ਸਕਦਾ ਹੈ, ਉਹਨਾਂ ਦੇ ਕਮਰਿਆਂ 'ਚ ਰਹਿ ਸਕਦਾ ਹੈ, ਸਰਾਇਆਂ ਦਾ ਇਸਤੇਮਾਲ ਕਰ ਸਕਦਾ ਹੈ। ਪਰ ਜਿਹੜੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿਹਦਾ ਵਿਰੋਧ ਪੰਜੋਖਰਾ ਸਾਹਿਬ ਦੀ ਸੰਗਤਾਂ ਨੇ, ਅੰਬਾਲੇ ਦੀ ਸੰਗਤਾਂ ਨੇ ਕੀਤਾ ਹੈ, ਉਹ ਇਹ ਹੈ ਕਿ ਜੋ ਤੰਬਾਕੂ, ਜਿਹਨੂੰ ਬੱਜਰ ਕੁਰਹਿਤ ਕਿਹਾ ਜਾਂਦਾ ਹੈ ਸਿੱਖੀ ਦੇ ਅੰਦਰ, ਜਿਹਦਾ ਸਭ ਤੋਂ ਵੱਡਾ ਵਿਰੋਧ ਹੈ, ਉਹਦੀ ਪੁੜੀਆਂ, ਨਾਲੇ ਸ਼ਰਾਬ, ਨਾਲੇ ਸ਼ੇਵਿੰਗ ਮਸ਼ੀਨਾਂ ਉਹ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰੋਂ ਉਹਨਾਂ ਦੇ ਕਮਰਿਆਂ 'ਚੋਂ ਬਰਾਮਦ ਹੋਈਆਂ ਨੇ। ਜਦੋਂ ਤਲਾਸ਼ੀ ਲਿੱਤੀ ਗਈ, ਸਰਾਂ ਦੇ ਵਿੱਚੋਂ ਬਰਾਮਦ ਹੋਈਆਂ ਨੇ। ਤਾਂ ਸਾਡਾ ਵਿਰੋਧ ਇਹ ਹੈ ਕਿ ਜੋ ਚੀਜ਼ ਜਿਹੜੀ ਹੈਗੀ ਹੈ ਸਿੱਖ ਰਹਿਤ ਮਰਿਆਦਾ ਤੋਂ ਵਿਪਰੀਤ ਹੈ, ਉਹ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਕਿਵੇਂ ਦਾਖਲ ਹੋਊਗੀ? ਇਹਦਾ ਸਿੱਧਾ ਸਿੱਧਾ ਜਵਾਬ ਦੇ ਜਿਹੜਾ ਹੈਗਾ ਉਹ ਹਰਿਆਣਾ ਸਿੱਖ ਮੈਨੇਜਮੈਂਟ ਕਮੇਟੀ ਦਾ ਪ੍ਰਧਾਨ ਹੈ ਤੇ ਉਹਦਾ ਜਨਰਲ ਸਕੱਤਰ ਹੈ। ਸਾਡਾ ਸਿੱਧਾ ਸਿੱਧਾ ਸਵਾਲ ਹੈ ਹਰਿਆਣਾ ਕਮੇਟੀ ਨੂੰ ਕਿ ਜੇ ਤੁਸੀਂ ਸਿੱਖ ਮਰਿਆਦਾ ਕਾਇਮ ਨਹੀਂ ਰੱਖ ਸਕਦੇ, ਉਹਦੇ ਉੱਪਰ ਪਹਿਰਾ ਨਹੀਂ ਦੇ ਸਕਦੇ, ਤਾਂ ਤੁਹਾਨੂੰ ਕੁਰਸੀਆਂ ਛੱਡ ਦੇਣੀਆਂ ਚਾਹੀਦੀਆਂ ਨੇ, ਰਿਜ਼ਾਈਨ ਕਰ ਦੇਣਾ ਚਾਹੀਦਾ ਹੈ। ਵੈਸੇ ਤਾਂ ਸਿੱਖ ਸੰਗਤ ਜਿਹੜੀ ਹਰਿਆਣੇ ਦੀ ਹੈਗੀ ਹੈ, ਉਹ ਸ਼ੁਰੂ ਤੋਂ ਜਦੋਂ ਤੋਂ ਕਮੇਟੀ ਬਣੀ ਹੈ ਉਦੋਂ ਤੋਂ ਵਿਰੋਧ ਕਰ ਰਹੀ ਹੈ। ਇਹ ਕਮੇਟੀ ਜਿਹੜੀ ਹੈਗੀ ਹੈ ਬੀਜੇਪੀ ਆਰਐਸਐਸ ਦੀ ਬਣਾਈ ਹੋਈ ਕਮੇਟੀ ਹੈ ਤੇ ਇਹ ਚਾਹੁੰਦੀ ਹੈ ਵੀ ਸਿੱਖਾਂ ਦੇ ਗੁਰਦੁਆਰਿਆਂ ਦੇ ਉੱਪਰ ਸਰਕਾਰ ਦਾ ਕਬਜ਼ਾ ਹੋਵੇ ਤੇ ਇੱਕ ਬੈਕਡੋਰ ਦੀ ਐਂਟਰੀ ਲੈ ਕੇ ਹਰਿਆਣਾ ਕਮੇਟੀ ਬਣਾ ਕੇ ਸਿੱਖਾਂ ਦੇ ਗੁਰਦੁਆਰਿਆਂ ਦੇ ਉੱਪਰ ਇਹਨਾਂ ਦੀ ਕਬਜ਼ੇ ਦੀ ਜਿਹੜੀ ਸਕੀਮ ਸੀ ਉਹ ਕਾਮਯਾਬ ਵੀ ਹੋ ਗਈ ਹੈ। ਪਰ ਸੰਗਤਾਂ ਜਿਹੜੀ ਹੈਗੀਆਂ ਲਗਾਤਾਰ ਵਿਰੋਧ ਜਤਾ ਕੇ, ਇਹਦਾ ਵਿਰੋਧ ਕਰਕੇ ਆਪਣੀ ਆਵਾਜ਼ ਨੂੰ ਬੁਲੰਦ ਕਰ ਰਹੀ ਹੈ ਤੇ ਇਹ ਲੜਾਈ ਲੜ ਰਹੀਆਂ ਨੇ।
तो क्या आपने प्रशासनिक अधिकारी एसजीपीसी, जिसको आप कह रहे हो कि सरकार की ये पुतली कठपुतली बन गई है, क्या आपने उसके संज्ञान में मामला डाला है?
ਦੇਖੋ, ਬੜੀ ਸਿੰਪਲ ਜਿਹੀ ਗੱਲ ਹੈਗੀ ਆ, ਇਹ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨਹੀਂ ਹੈ, ਇਹ ਹਰਿਆਣਾ ਸਿੱਖ ਗੁਰਦੁਆਰਾ ਮਾਰੂ ਕਮੇਟੀ ਹੈ। ਇਹ ਸਿੱਖਾਂ ਨੂੰ ਵੀ ਮਾਰ ਰਹੀ ਹੈ, ਇਹ ਗੁਰਦੁਆਰਿਆਂ ਦੀ ਮੈਨੇਜਮੈਂਟ ਨੂੰ ਵੀ ਮਾਰ ਰਹੀ ਹੈ।
ਪਹਿਲਾਂ ਤੁਹਾਨੂੰ ਸੰਗਿਆਨ 'ਚ ਹੋਵੇ ਕਿ ਪਹਿਲਾਂ ਜਿਹੜਾ ਇਹਨਾਂ ਨੇ ਪ੍ਰੈਜ਼ੀਡੈਂਟ ਬਣਾਇਆ ਸੀ, ਉਹ ਪ੍ਰੈਜ਼ੀਡੈਂਟ ਸੀਗਾ ਕਰਮਜੀਤ ਸਿੰਘ ਮਹੰਤ ਯਮੁਨਾ ਨਗਰ ਤੋਂ। ਉਹਦਾ ਖੁੱਲ੍ਹ ਕੇ ਵਿਰੋਧ ਕੀਤਾ ਗਿਆ ਸੀ ਤੇ ਵਿਰੋਧ ਦਾ ਜਿਹੜਾ ਸਿੱਟਾ ਨਿਕਲ ਕੇ ਆਇਆ ਸੀ, ਉਹਦੇ ਪਿੱਛੇ ਮੈਂ ਰੋਡ ਛੱਪਰ ਵੀ ਇੱਕ ਵੱਡਾ ਇਕੱਠ ਕਰਿਆ ਸੀ, ਜਿਹੜਾ ਕਿ ਦੋ ਕਿਲੋਮੀਟਰ ਤੇ ਪਿੰਡ ਹੈਗਾ ਇਹਦੇ ਮਹੰਤ ਦੇ ਡੇਰੇ ਤੋਂ। ਉਹਦਾ ਸਿੱਟਾ ਨਿਕਲ ਕੇ ਇਹ ਆਇਆ ਕਿ ਮਹੰਤ ਨੂੰ ਕੁਰਸੀ ਛੱਡਣੀ ਪਈ, ਰਿਜ਼ਾਈਨ ਦੇਣਾ ਪਿਆ, ਹੋਰ ਤਾਂ ਹੋਰ ਉਹਦੀ ਮੈਂਬਰਸ਼ਿਪ ਵੀ ਚਲੀ ਗਈ। ਉਹਦੀ ਕਾਮਯਾਬੀ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ, ਅਸੀਂ ਉਹਦੇ 'ਚ ਜਿੱਤ ਪ੍ਰਾਪਤ ਕੀਤੀ। ਗੁਰੂ ਸਾਹਿਬ ਨੇ ਆਪਣੀ ਲਿਖਤਾਂ 'ਚ ਵੀ ਲਿਖਿਆ ਵੀ ਭਈ ਜੀਤ ਮੇਰੀ ਕਿਰਪਾ ਅਕਾਲ ਤੇਰੀ। ਇਹ ਅਕਾਲ ਦੀ ਕਿਰਪਾ ਨਾਲ ਅਸੀਂ ਉਹਦੀ ਕੁਰਸੀ ਖੋਹ ਸਕੇ। ਪਰ ਸਰਕਾਰ ਨੇ ਸਾਡੇ ਨਾਲ ਕਰਿਆ ਕੀ? ਇੱਕ ਨਵਾਂ ਕਾਰਜਕਾਰੀ ਪ੍ਰਧਾਨ ਬਣਾਤਾ ਅਸੰਧ। ਉਹ ਅਸੰਧ ਕਾਰਜਕਾਰੀ ਪ੍ਰਧਾਨ ਬਣਾਇਆ ਜਿਹੜਾ ਰਾਜਨੀਤਿਕ ਲੋਕਾਂ ਨਾਲ, ਐਮਪੀ ਨਾਲ ਮਿਲ ਕੇ ਆਪਣੀ ਕੁਰਸੀ ਤੇ ਕਾਬਜ ਹੋਇਆ। ਉਹ ਪ੍ਰਧਾਨ ਬਣਾਇਆ ਜਿਹੜਾ ਐਮਪੀ ਤੋਂ ਪੁੱਛ ਕੇ ਸਾਰੇ ਕੰਮ ਕਰਦਾ ਹੈ ਬੀਜੇਪੀ ਦੇ। ਉਹ ਪ੍ਰਧਾਨ ਬਣਾਇਆ ਜਿਹੜਾ ਖੱਟਰ ਤੋਂ ਬਾਹਰ ਨਹੀਂ ਜਾ ਸਕਦਾ, ਸੀਐਮ ਤੋਂ। ਕਿਆ ਸਾਡੀ ਕਮੇਟੀਆਂ, ਸਾਡੀ ਮੈਨੇਜਮੈਂਟ ਆਜ਼ਾਦ ਨਹੀਂ ਹੋਣੀ ਚਾਹੀਦੀ?
ਹੈ ਵੀ ਉਹ ਦਲ ਬਦਲੂ ਆ, ਕਦੀ ਪੰਜਾਬ ਵੱਲ ਚਲਾ ਜਾਂਦਾ।
ਆਜ਼ਾਦ ਨਹੀਂ ਹੋਣੀ ਚਾਹੀਦੀ ਕਿਆ? ਉਹ ਪਹਿਲਾਂ ਐਸਜੀਪੀਸੀ ਦੇ ਅੰਦਰ ਸੀਗਾ, ਐਸਜੀਪੀਸੀ ਦਾ ਮੈਂਬਰ ਸੀਗਾ। ਜਦੋਂ ਹਰਿਆਣਾ ਕਮੇਟੀ ਬਣ ਗਈ ਤਾਂ ਵੀ ਉਹਨੇ ਹਰਿਆਣਾ ਕਮੇਟੀ ਬਣਨ ਤੋਂ ਬਾਅਦ, ਹਰਿਆਣਾ ਕਮੇਟੀ ਦਾ ਮੈਂਬਰ ਬਣਨ ਤੋਂ ਬਾਅਦ ਵੀ ਐਸਜੀਪੀਸੀ ਤੋਂ ਰਿਜ਼ਾਈਨ ਨਹੀਂ ਕੀਤਾ। ਰਿਜ਼ਾਈਨ ਉਸ ਦਿਨ ਕੀਤਾ ਜਦੋਂ ਐਮਪੀ ਕਰਨਾਲ ਨੇ ਉਹਨੂੰ ਇਹ ਆਸ਼ਵਾਸਨ ਦਿੱਤਾ ਵੀ ਤੈਨੂੰ ਕਾਰਜਕਾਰੀ ਪ੍ਰਧਾਨ ਬਣਾਵਾਂਗੇ, ਉਸ ਦਿਨ ਉਹ ਰਿਜ਼ਾਈਨ ਕਰਕੇ ਆ ਗਿਆ। ਤਾਂ ਇਹੋ ਜਿਹੇ ਲੋਕ ਸਾਨੂੰ ਨਹੀਂ ਚਾਹੀਦੇ।